ਰੋਸੇ ਕਿਨੋਂ ਲਾਉਣ ਵਾਸਤੇ ਕੈਂਪ ਲਾਉਣ ਵਾਲੇ ਸਾਡੇ ਸਰਪੰਚ ਸਾਹਿਬ ਅਜੇ ਜੇਥੇ ਬੈਠੇ ਹੋਏ ਗੋਣੀ ਵਾਲੇ ਸ਼ਿਕਾਰ ਬਣ ਗਏ ਆ। ਹੱਸੋ ਫਰੋਂ ਘਣਾ ਪੈ ਰਿਹਾ ਹੈ। ਇਹ ਕੋਈ ਨਮੀ ਗੱਲ ਨਹੀਂ ਹੈ। ਪੂਰੇ ਪੰਜਾਬ ਦੇ ਵਿੱਚ ਇੱਕ ਗੋਲੀ ਦਾ ਸ਼ਿਕਾਰ ਲਗਾਤਾਰ ਇਹੋ ਜਿਹੇ ਬੰਦੇ ਜਿਹੜੇ ਆਪਣੇ ਸਮਾਜ ਕੌਮ ਤੇ ਪੰਥ ਨੂੰ ਅੱਗੇ ਲੈ ਜਾਣਾ ਚਾਹੁੰਦੇ ਆ ਬਣੀ ਜਾ ਰਹੇ ਆ ਜਿਹੜੇ ਜਿਹੜੇ ਸਮਾਜ ਵਿੱਚ ਸੱਚ ਬੋਲਣਾ ਉਹ ਜਿੱਦੜੇ ਉਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦੱਸਣਾ ਉਹ ਇਹ ਸੇਟ ਪ੍ਰਕਾਸ਼ ਨਹੀਂ ਕਰ ਰਿਹਾ ਆਪਾਂ ਵੀ ਇਸ ਕਰਕੇ ਬੈਠੇ ਆ ਕਿਉਂਕਿ ਸਾਨੂੰ ਸ਼ੱਕ ਹੈ ਕਿ ਇਹ ਇੱਕ ਬੋਲੀਏ ਮਗਰ ਕੋਈ ਵੋਟ ਪਾ ਕੇ ਬੈਠੀ ਹੈ ਅਸੀਂ ਨਹੀਂ ਜਾਣਦੇ ਕਿ ਇਹ ਜਿਹੜੀ ਬਹਿਰਾਮੀ ਨਾਲ ਕਸਮ ਕੀਤੀ ਪਾਇਆ ਇਹ ਜੀ ਸਰਸਰੀ ਪ੍ਰਤਖਾਤ ਹੋਏ ਸਾਡੇ ਭਰੋਸੇ ਉੱਤੇ ਹੋਈਆਂ ਜਿਹੜੇ ਸਰਪੰਚ ਨੇ ਆਪਣੇ ਇਲਾਕੇ ਦੀ ਸਿਹਤ ਸਭਾਵਾਂ ਵਾਸਤੇ ਸਰਕਾਰਾਂ ਨੂੰ ਚੈਲੰਜ ਕੀਤਾ ਔਰ ਸਰਕਾਰ ਦੇ ਨੁਮਾਇੰਦਿਆਂ ਨੇ ਬੁੱਟ-ਬੁੱਟ ਕੇ ਸਿੱਧਾ ਕਰਨ ਦਾ ਬਿਆਨ ਕੀਤਾ ਉਹ ਸਾਡੇ ਲਈ ਸ਼ਕਤੀ ਹੈ ਸਾਡੇ ਸਰਪੰਚ ਨੇ ਬਾਰ ਬਾਰ ਕਿਸੇ ਨੂੰ ਐਸਐਸਪੀ ਨੂੰ ਦਰਖਾਸਤਾਂ ਦਿੱਤੀਆਂ ਕਿ ਮੈਨੂੰ ਧਮਕੀਆਂ ਆਈਆਂ ਉਹ ਕੱਲੀ ਕੱਲੀ ਦਰਖਾਸਤ ਦੇ ਨਾਲ ਸਾਡੀ ਪਾਰਟੀ ਤੁਰੀ ਹੈ ਤੇ ਖੜੀ ਹੈ ਸਾਡੇ ਕੋਲੇ ਪਈਆਂ ਇਹ ਅਨਗਲੀ ਕਿਵੇਂ ਹੋਈ ਇਹ ਕਿਉਂ ਨਹੀਂ ਮੰਨੀ ਗਈ ਇਹਦੇ ਵਿੱਚ ਸਾਕੀ ਸੀ ਅੱਜ ਦੀ ਸਰਕਾਰਾਂ ਜਵਾਬ ਦੇ ਆ ਇਹ ਜਿਹੜੀਆਂ ਲਗਾਤਾਰ ਗੱਲਾਂ ਚੱਲ ਰਹੀਆਂ ਭਾਈਜੀਤ ਸਿੰਘ ਮੁਸੇ ਵਾਲਾ ਨੰਗਲੰਪੀਆਂ ਖਾ ਖਾ ਦੇ ਪੰਜਾਬ ਪੱਖੀ ਪੰਖ ਪੱਖੀ ਜਾਗ ਰੂਪ ਦਿਮਾਗ ਵਾਲੇ ਕਿਹੇ ਸ਼ਿਕਾਰ ਬਣ ਰਹੇ ਆ ਕੌਸ਼ਿਦਨ ਪਹਿਲਾ ਅਮਰੀਕਾ ਨੇ ਇਕ ਤੈਰੀਆਂ ਰਿਪੋਰਟਾਂ ਆਈਆਂ ਕਿ ਜਿਹੜਾ ਵਿਕਾਸ ਜ਼ਿਆਦਾ ਹੈ ਜਿਹੜਾ ਅਮਰੀਕਾ ਨੇ ਹਰਪਤਵੰਸ ਸਿੰਘ ਪੰਨੋਲੇ ਕੇਐਸਏ ਦੇ ਜੋਸ਼ੀ ਇਕਰਾਰ ਨਿਖਲ ਗੁੱਪਤੇ ਨਾਲ ਦਿੱਤਾ ਹੈ ਉਹ ਪ੍ਰਧਾਨ ਮੰਤਰੀ ਦੇ ਆਫਿਸ ਨਾਲ ਸਿੱਧਾ ਰੋਜ਼ ਦਾ ਮਲਾਕਮ ਸੀ ਉਸ ਤੋਂ ਪਹਿਲਾਂ ਕੈਨੇਡਾ ਨੇ ਲੋਰੰਟ ਪਿਸ਼ੋਨੀ ਦੀ ਗੈਂਗ ਨੂੰ ਇੱਕ ਟੈਰਰ ਆਰਮੇਨਾਈਸ਼ਨ ਦੱਸਿਆ ਆਤਮਕੋਹਤਾ ਇਸ ਦਾ ਜਿਸ ਨੂੰ ਭਾਰਤ ਦੀ ਸਰਕਾਰ ਵਰਤ ਨਹੀਂ ਰਹੀ ਹੈ ਅਸੀਂ ਦੇਖਿਆ ਕਿ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਜੀਜੀਪੀ ਵਰਕ ਤੇ ਅਮਰਿੰਦਰ ਸਿੰਘ ਨੇ ਆਪ ਕਿਹਾ ਹੈ ਕਿ ਅਸੀਂ ਕੈਦ ਕਰਾਏ ਸੀ ਪੰਜਾਬ ਦੇ ਸਮਾਜ ਦੇ ਵਿੱਚ ਸਰਕਾਰ ਨੇ ਜਿਹੋ ਜੀਆਂ ਗੰਦੀਆਂ ਕੰਮ ਕੀਤੇ ਆ ਸਾਡੀ ਪਾਰਟੀ ਪੰਜ ਅੱਜ ਨਹੀਂ ਭੁੱਲ ਸਕਦੀ ਹੈ ਜਿਸ ਕਰਕੇ ਅੱਜ ਅਸੀਂ ਇਹ ਸਰਕਾਰ ਨੂੰ ਜਵਾਬ ਦੇ ਮੰਨਦੇ ਹਾਂ कैड़े अफसर आज के तामे तामे तीस साल बाद गन्यानी अब खड़े हैं और ना वे केस हुए हैं वो किसने हुए हैं वो उस मॉन्सेर जेनोसाइड पंजाब में जो हुई इस देश में ओनली पॉल्स ने वो ਹਰ ਫਰ ਸਾਨੂੰ ਕੋ ਕੋ ਮਾਰੇ ਬਨੇ ਹੋਵੇ ਖੜੇ ਕੀਤੇ ਜਗ ਸਮਗਲੇ ਹੋਰ ਮਾਰੇ ਹਮਸਰ ਜਿੰਨਾਂ ਨੂੰ ਇਹ ਜੀ ਸਟੇਟ ਨੇ ਵਰਤ ਕੇ ਭਾਵੇਂ ਕੰਮ ਕਰਕੇ ਕਿਤੇ ਧੂੜੀ ਮਾਰਦਿਆਂ ਤੇ ਫਿੱਟੇ ਉਹਨਾਂ ਨੂੰ ਸ਼ਰਧਾ ਖਿਆਲ ਦੇਣੀ ਕੋਸ ਦਾ ਹੱਥ ਕਾਸ ਮੋਗਲਿੰਗ ਵਿੱਚ ਜਿਹੜੀਆਂ ਮੀਆਂ ਪੈਸੇ ਮਨਾਉਣ ਦੀਆਂ ਕੀਮਤਾਂ ਲੈਸ ਫੈਂਡ mafia ਕਲੋਨੀ ਪਕੜ ਕੇ ਇਹ ਸਾਰੇ ਛੇਤ ਦੇ ਮਲਾਜਮ ਉਹਨਾਂ ਵਜਿਵੇਂ ਕਿ ਉਹ ਜੰਗਲਾਂ ਪਈਆਂ ਹੋਈਆਂ ਉਹਦੇ ਵਿੱਚ ਫਸ ਗਏ ਆ ਇਹ ਯਾਨਸੀ ਕੀ ਸਮਝੀਏ ਤੇ ਸਾਡਾ ਇੱਕ ਹੋਣਾਰ ਉੱਪਰ ਵਾਲਾ ਸਿਆਸਤਦਾਨ ਹਰ ਹਕੂਮਤ ਦੇ ਪੈਰਾਂ ਦੇ ਨੇੜੇ ਵਾਲਾ ਉਹਨਾਂ ਦਾ ترقی ਕਰਨ ਵਾਲਾ ਆਪਣੇ ਪੰਖ ਮੋੜ ਕੇ ਉਡਾਉਣ ਵਾਲਾ ਐਣੀ ਕਿਸ ਨੇ ਮਾਰਤਾ ਅਸੀਂ ਨਹੀਂ ਮੰਨਦੇ ਸਾਨੂੰ ਨਹੀਂ ਭਰੋਸਾ ਐਮਐਲਏ ਵੀ ਇਹਦੇ ਵਿੱਚ ਇਨਵਾਰਟ ਹੈ ਉਹਦੀ ਵੀ ਇਨਵੈਸਟਿਗੇਸ਼ਨ ਕਰੋ ਇਹਨਾਂ ਦੇ ਆਮਰਨ ਖਾਰਕੂ ਮੰਤਰੀ ਦੇ ਵਿੱਚ ਹੋਮ ਮਿਨਿਸਟਰ ਸੀ ਉਹਨੇ ਅਰਪਛਾਤੀਏ ਏਕੇ 27 ਪਲੇਨ ਦੇ ਵਿੱਚ ਦਿੱਲੀ 에어ਪੋਰਟ ਲਾਏ ਇੱਕ ਪੱਤਰਕਾਰ ਪ੍ਰੇਨ ਪਵਨ ਨੇ ਉਹਦੀ ਰਿਪੋਰਟਿੰਗ ਕਰਤੀ ਉਹਦਾ ਕਸਰ ਹੋ ਗਿਆ ਜੋ ਉਹ ਸਕੇਟਲੀ ਸੀਕਰਟ ਉਹਨੇ ਦਸਤੀ ਇੱਕ ਬੰਦੇ ਨੇ ਸ਼ਖਸਾਨ ਦਾ ਖਾਤੇ ਜਾ ਕੇ ਰਜਿਸਟਰ ਫੋੜੇ ਨੇ 25000 ਲੱਖਾਂ ਦਾ ਬੇਰਬਸ ਸੀਬੀਐਨ ਦਾ ਜਿਸ ਸੰਸਕ ਖਾਤਾ ਵੀ ਮਾਇਗਾ ਇਸ ਸਟੇਟ ਕਰਨੀ ਰਹੀ ਹੈ ਇਹ ਆਪ ਇੱਕ ਮਾਲਕ ਕੰਮ ਕਰਕੇ ਕਰਤੂਤਾ ਕਰਕੇ ਭਲੇ ਮਾਸਾਂ ਨੂੰ ਬਾਰੀਆ ਇਹਨਾਂ ਸਾਰੇ ਮਾਜਰੇ ਕੋਈ ਸ਼ੱਕ ਨਹੀਂ ਹੈ ਇਹ ਕਮਲ ਕੋਈ ਧਾਰਨੀ ਹੈ ਇਹਨਾਂ ਨੂੰ ਕਿਚ ਪੜਤਾਲ ਜਿਵੇਂ ਤੁਸੀਂ ਅੱਜ ਬੈਠੇ ਹੋ ਅੱਜ ਦਾਣਾ ਦਾਣਾ ਖੱਬੇ ਸੱਜੇ ਕਰਕੇ ਆਪਾਂ ਨੂੰ ਮਾਰ ਕਰਨੀ ਪੈਣੀ ਹੈ ਪੜਨ ਮੈਂ ਸਮੇਂ ਇਹ ਕਰੋ ਤੂਤਾ ਕਰਨ ਵਾਲੇ ਪਰੋਮ ਵਾਲੇ ਉਹ ਚੋਟਾਂ ਦੇ ਪੈਟ ਨਹੀਂ ਨਿਕਲਿ ਜਾ ਰਹੇ ਆ ਇਹ ਕਹਿੰਦੇ ਸੀ ਸੰਗਮ ਦੇ ਵਿੱਚ ਕੇਸਲੀ ਆਪਣਾ ਦਾ ਦੇਖ ਚੁਪਾ ਕਰੇ ਆਪਣੇ ਆ ਬਜਾਰਤਾਂ ਵਿੱਚ ਸਮੇਂ ਸਿਰ ਅਧਾਰ ਆਗਮਨ ਨੂੰ ਜੀਤੀ ਵੀ ਬਣਾ ਕੇ ਪਾਲ ਕਰ ਲਈ ਹੈ ਜੇ ਗੁਰੂ ਸਾਹਿਬ ਦੀ ਬਿਆਦ ਨਹੀਂ ਹੁੰਦੀ ਹੈ ਸੰਗਤਾਂ ਕੋਟੀਆਂ ਹੋ ਗਏ ਇਨਸਾਫ ਮੰਗ ਲਈਏ ਉਹ ਸੁਮੇਸ਼ ਸੈਣੀ ਹੋਰ ਅਨੰਦ ਸ਼ਰਮਾ ਐਸ.ਪੀ ਸੰਗਠਨ ਦੇ ਤੇ ਗੋਲੀਆਂ ਮਾਰ ਕੇ ਕ੍ਰਿਸ਼ਨ ਪੁਕਾਰ ਕੇ ਤਤਲ ਕਰਕੇ ਸੁਣ ਕੇ ਜਿਹੜੀਆਂ ਗੋਲੀਆਂ ਇੰਕਲੂਡਸ ਫੋਨੋਮ ਜਿਹੜੇ ਪਈਆਂ ਸੀ ਉਹਦੇ ਅਗਰ ਦੇਖ ਕੇ ਵਿਚਾਰ ਮਾਰਦੀਆਂ ਇਹ ਕਿਵੇਂ ਹੋ ਸਕਦਾ ਜੇ ਤਸ림 ਗਰੀਬ ਹੋਤਾ ਹੈ ਜੇ ਪੋਸਕਾਣੀ ਹੈ ਜੇ ਪੋਸਟ ਸਾਡੀ ਆ ਜੇ ਪੋਸਟ ਦਾ ਆਪਣਾ ਹੱਕ ਹੈ ਤਾਂ ਵੀ ਸਾਰਾ ਕੁਝ ਛੋੜਿਆ ਸਾਡਾ ਸਰਪੰਚ ਇਹਨਾਂ ਚੀਜ਼ਾਂ ਦੇ ਬਰਖਲਾ ਬੋਲ ਸਕਦਾ ਸੀ ਜਿੱਦਾਂ ਮੂਸੇ ਵਾਲਾ ਪੰਜਾਬ ਦੇ ਪਾਣੀਆਂ ਵਾਲਾ ਆਪਣੇ ਗੀਤ ਰਹੀਂ ਕੋਲ ਸਕਦਾ ਸੀ ਜਿਵੇਂ ਜੀਤ ਸਿੱਧੂ ਆਪਣੇ ਸਮਾਜ ਦੇ ਉੱਤੇ ਕਿਹਨਸਾਨਾਂ ਦੇ ਉੱਤੇ ਆ ਸਰਕਾਰਾਂ ਨੇ ਕਾਨੂੰਨ ਪਾ ਕੇ ਜੋ ਸਾਡੇ ਨਾਲ ਦਿੱਤੀਆਂ ਉਹਦੇ ਬਾਰੇ ਬੋਲ ਸਕਦਾ ਸੀ ਇੱਕ ਕਿਵੇਂ ਲਗਾਤਾਰ ਨੂੰ ਹੋਏ ਐਸੇ ਅਦਾਲਤਾਂ ਲੋਕਾਂ ਨੂੰ ਸੁਣਨ ਨੂੰ ਤਰਸ ਜੂਰੀ ਕਰਦੀਆਂ ਜੂਰੀ ਕਰਦਾ ਸਾਨੂੰ ਇਨਸਾਨ ਬਣਾਉਣਾ ਪੈਂਦਾ ਕਿਉਂਕਿ ਇੱਥੇ ਚੋਰ ਤੇ ਕੁੱਤੀ ਮਿਲਉਂਦੀ ਹੈ ਕਿਹੜੀ ਪੁਲਸ ਹੈ ਜਿਹੜੀ ਨਿਵੈਸਕੜੇ ਬਿਤਾ ਰਹੀ ਹੈ ਉਹਨੇ ਸਾਨੂੰ ਘੋਸਣਾ ਨਹੀਂ ਅੱਜ ਸੁਭਮੰਦਰ ਨਹੀਂ ਹੈ ਨਾ ਪਰ ਜਿਹੜੇ ਸੋਪਰ ਖਾਂਸੀ ਉਹਦਾ ਹੱਕ ਨਹੀਂ ਪਤਾ ਕਿਉਂ ਮੁਦਾਰ ਆ ਖੁਦ ਇਹਨਾਂ ਦਾ ਖੰਡਾ ਆਪਣਾ ਹੱਕ ਹੈ ਅਸੀਂ ਨਹੀਂ ਉਤਰਾਂਗੇ ਅਸੀਂ ਨਹੀਂ ਹੁੰਨਾ ਅਸੀਂ ਹਰੇਕ ਜੀ ਲੋਕਾਂ ਦੇ ਜਨਤ ਦੇ ਵਿੱਚ ਕਲੀ ਕਲੀ ਕੱਲ ਦੇ ਇਹਨਾਂ ਸੁਣ ਕੇ ਫੇਰ ਕਦੋਂ ਲੈਣਾ ਇੱਕ ਸਮਰੂਪ ਦੇ ਕੋਈ ਨੰਨੀ ਨਾ ਨਹਿਲ ਕਾਲੀ ਹੋ ਤੀਏ ਕਰਨੀਓ ਕਰਨਾ ਇਹ ਇਲਾਕਾ ਉਹ ਇਲਾਕਾ ਜਿਸ ਨੂੰ ਸਾਇੰਸ ਆਦਿਤਾ ਇਹ ਆਪਾ ਠੇਕਾ ਮਾਸਟਰ ਜੀ ਨੇ ਸ਼੍ਰੋਮਣੀ ਕਾਲੀ ਦੁਆਰਾ ਬਣਨ ਨੇ ਸਾਰੇ ਮਿਲ ਕੇ ਤੁਸਾ ਤੋਂ ਪਹਿਲੇ ਪਾਣੀ ਕਰਕੇ ਉਹ ਵੀ ਰਖਦੇ ਨਹੀਂ ਚਾਹ ਜਿੰਨੀ ਵੱਡੀ ਤਾਂ ਕੋਈ ਸੀਗੀ ਆਜਾ ਸੀਨੇ ਦੇਖਣਾ ਕਿ ਸਣਾ ਮਹਿਲ ਕਲਾ ਨਹੀਂ ਬਰਾਬਰ ਦਾ ਕਰੂਗਾ ਨਹੀਂ ਆਪਣੇ ਕੀ ਪੱਤਾਂ ਦੀ ਰਖਵਾਲੀ ਕਰੂਗਾ ਨਹੀਂ ਇਹ ਸੋਖੇ ਸਾਹਮਣੇ ਚੁਣੌਤੀ ਹੈ ਅਸੀਂ ਸੋਖਾ ਨਹੀਂ ਮੰਨਣਾ ਸੋ ਸਾਧ ਸੰਗਤ ਜੀ ਆਪਾਂ ਨੇ ਸੱਤ ਸ੍ਰੀ ਅੰਗ ਮਨ ਰੂਪ ਦੇ ਚਮੂਰਤ ਸਾਧਿਕਿਆਂ ਨਾਲ ਗੁਰੂਆਂ ਦੇ ਕੈਦ ਦੇ ਰਕੇ ਇਹ ਮੋਰਚੇ ਨੂੰ ਤਿਆਰ ਰੱਖਣਾ ਕਿਉਂਕਿ ਅੱਜ ਕੱਲਾ ਸੁਵਿੰਦਰ ਸਿੰਘ ਨਹੀਂ ਹੋਇਆ ਪੈਂਤ ਪੰਜਾਬੀ ਸਿੱਖਾਂ ਨਾਲ ਗਰੀਬਾਂ ਨਾਲ ਦਲਤਾਂ ਨਾਲ ਬੀਬੀਆਂ ਨਾਲ ਇਹ ਲਗਾਤਾਰ ਚੱਲੀ ਜਾ ਰਿਹਾ ਕਿਉਂਕਿ ਇਹ ਕਿਸੇ ਵੀ ਸਰਕਾਰਾਂ ਕਰਵਾ ਨਹੀਂ ਰਹੀਆਂ ਸੋ ਇਹ ਮੋਰਚਾ ਇੱਕ ਪੰਜਾਬ ਦਾ ਮੋਰਚਾ ਬਣੇ ਮਨੁੱਖਤਾ ਦਾ ਮੋਰਚਾ ਬਣੇ ਆਪਾਂ ਸਾਡੇ 300 ਸਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦੇ ਮਨਾ ਕਰ ਰਹੇ ਆ ਸਾਧ ਸੰਗਤ ਜੀ ਗੁਰੂ ਸਾਹਿਬ ਨੂੰ ਕੀ ਲੋੜ ਸੀ ਕੀ ਲੋੜ ਸੀ ਉਹਨਾਂ ਨੂੰ ਇੱਕ ਵਾਰ ਦਿੱਲੀ ਜਾਣ ਦੀ ਗੁਰੂ ਸਾਹਿਬ ਨੇ ਕੀ ਉਹਨਾਂ ਦਾ ਧਰਮ ਕਿਸੇ ਨੇ ਚੇਤੇ ਰੱਖੀ ਕੀ ਗੁਰੂ ਸਾਹਿਬ ਜਿਨ੍ਹਾਂ ਨੇ ਕਿੱਤਾ ਪਾਉਂਦੇ ਸੀਗੇ ਉਹਨਾਂ ਨੂੰ ਕੀ ਰੋਕ ਸੀ ਉਹਦੇ ਪਿੱਛੇ ਤੁਰਨ ਦੀ ਲੋੜ ਨਹੀਂ ਸੀ ਕਿ ਜਿਹੜਾ ਸਮਾਜ ਉਹ ਸੁਧਾਰਨਾ ਚਾਹੁੰਦੇ ਸੀ ਉਹ ਸਮਾਜ ਦੇ ਵਿੱਚ ਜਬਰ ਤਕਿਆਂ ਨਾਲ ਮਾਰਦਿਆ ਧਰਮ ਤੋਂ ਦੂਰ ਕਰਦੇ ਨੇ ਉਹਨਾਂ ਦਾ ਨਾਮ ਸ੍ਰੀ ਅੰਮ੍ਰਿਤ ਦੇ ਹਿਊਮਨ ਰਾਈਟਸ ਇਸ ਤੇ ਔਰ ਉਸੇ ਤਕਾਹ ਕਰਿਆ ਸੀ ਟਕੇ ਜੀਨ ਤਰਨ ਤਬਦੀਲ ਕਰਿਆ ਸੀ ਜੋ ਮਨੁੱਖਤਾ ਦੇ ਸੋਤੇ ਪਰਕਲਾਮ ਹੈ ਸਾਡੇ 350 ਸਾਹਿਬ ਗੁਰੂ ਸਾਹਿਬ ਦੇ ਸ਼ਹੀਦ ਹੈ ਜਿੱਥੇ ਜਾ ਕੇ ਕੀ ਕਿਹਾ ਉਹਨਾਂ ਨੇ ਕਾਲੀ ਕਹਿੰਦਾ ਤਰਨ ਤਬਦੀਲ ਕਰੋ ਸਲਾਮ ਅਪਾਓ ਕਹਿੰਦੇ ਨਹੀਂ ਕਹਿੰਦੇ ਮੈਨੂੰ ਚਮਤਕਾਰ ਕਰਕੇ ਦਿਖਾਓ ਕਹਿੰਦੇ ਕੋਈ ਲੋੜ ਨਹੀਂ ਇਹ ਸੀ ਸੁਬਾਹ ਕਬੂਲ ਕਿਉਂਕਿ ਅਥੇ ਐਕਸਟੈਂਸ ਸੀ ਸੋ ਸੀ ਅਧਿਕਾ ਸੀ ਹੱਕ ਸੀ ਮਾਜਰ ਕਿਸੇ ਦਾ ਕਰਨਾ ਮਨਜ਼ੂਰ ਨਹੀਂ ਸੀ ਟਕਰਾਉਣਾ ਕਰਨਾ ਮਨਜ਼ੂਰ ਨਹੀਂ ਸੀ ਔਰ ਨੌਵੇਂ ਤਬਾਵੇ ਵਾਸਤੇ ਇਹ ਆਪਾਂ ਨੂੰ ਲੈਣਾ ਪੈਣਾ ਹੈ ਸਟੈਂਡ ਲੈਣਾ ਪੈਣਾ ਸੋ ਅੱਜ ਸਰਪੰਚ ਸਾਹਿਬ ਨਾਲ ਖੜਨ ਵਾਸਤੇ ਉਹਨੇ ਸਾਡੀ ਪਾਰਟੀ ਬੈਠੀ ਹੈ ਤੇ ਅਸੀਂ ਇਸਰਾਮ ਦਿੱਤੇ ਬਣਾ ਉਹਨਾਂ ਹਿਲਣਾ ਨਹੀਂ ਅੱਜ ਅਸੀਂ ਬੇਨਤੀ ਕਰਦੇ ਆ ਕਿ ਕੱਲੇ ਕੱਲੇ ਬੰਦੇ ਤੇਰਾ ਅਧਿਕਾਰ ਦੇ ਪਕੜਦਾ ਬੰਦਾ ਬੀਬੀ ਅੱਜ ਉਹ ਸਾਰੇ ਜਿਹੜੇ ਪਹਿਲਾਂ ਕਰੇ ਇਹ ਕੁੱਝ ਵੱਧਾ ਜਾਣਾ ਹੈ ਇਹ ਕਾਬੂ ਦਾ ਘਟਾ ਹੋ ਜਾਏ ਸਰਕਾਰਾਂ ਨੂੰ ਹਿਲਣਾ ਪੈਣਾ ਹੈ ਇਹ ਨਹੀਂ ਕਿ ਕਿਸੇ ਪਰਵਾਦੀ ਮਾਰਦੇ ਹੋਰ ਮਾਰਦੇ ਤੇ ਹੋਰ ਬਾਤ ਕੋ ਕੁਛ ਨਹੀਂ ਬਰਤਾਨੀ ਕੱਪੋ ਜਿਹੀ ਨਹੀਂ ਤੁਸੀਂ ساری ਸੰਗਤ ਦੇਖੋਈ ਵੀ ਇਸੇ ਪ੍ਰਕਾਰ ਦੀ ਹੋਰ ਦੇਖੋ ਕੋਈ ਨਹੀਂ ਸੀ ਐਸੋ ਨਹੀਂ ਸੀ ਤਾਂ ਗੁਰੂ ਸਾਹਿਬ ਦਾ ਕਬਤ ਬੰਦੇਆਂ ਦਾ ਕਬਤ ਬੇਇਨਸਾਫੀ ਤੇ ਆ ਜਿਹੜੀ ਆਪ ਹੈ ਕਿਹੜੇ ਵਾਦੇ ਉੱਤੇ ਖੜ੍ਹ ਬਣੀ ਸੀ ਇਹੀ ਕਹੇ ਗੁਰੂ ਸਾਹਿਬ ਨੇ ਸਾਥਵਾਵਾਂਗੇ ਇਹ ਤੁਹਾਨੂੰ ਬੁੱਧੂ ਬਣਾ ਕੇ ਉਹਨੂੰ ਫਾੜਣਗੇ ਤੋ ਕਰਨਗੇ ਮੁੱਦਲਾ ਰਵਾਦਾਬ ਕਰ ਦੇਣਗੇ ਪਰ ਕੀ ਨਹੀਂ ਜੋ ਲੋਕ ਸੁਖਵੰਤਰ ਸਿੰਘ ਤੁਹਾਡਾ ਭੜੀ ਸੀ ਇੱਕ ਅੱਛਾ ਇਨਸਾਨ ਸੀ ਹਕਮਤ ਦੇ ਪਹਿਰਾ ਨੰਦਾ ਸੀ ਤੁਹਾਡਾ ਹਰਮਨ ਪਿਆਰਾ ਵੀਰ ਸੀ ਜੇ ਉਹ ਨਹੀਂ ਸਤਿ ਸੋਕਾ ਖੋਦੀ ਸੋਸ਼ ਦਾ ਯੋਧਾ ਹੈ ਇਹ ਸਾਰੇ ਬੜੇ ਜੁਨਜੀ ਦਾ ਖਾਸਾ ਬੜੇ